ਕਹਿੰਦੇ ਨੇ ਬੰਦਾ ਮਿੱਟੀ ਦਾ ਬਣਿਆ, ਮਿੱਟੀ ਹੈ ਅਤੇ ਮਿੱਟੀ ਵਿੱਚ ਚਲਿਆ ਜਾਂਦਾ। ਪਰ ਮਿੱਟੀ ਦੇ ਪਿੱਛੇ ਹੀ ਜੈ ਜਿਹੜਾ ਹੈ ਬੰਦਾ ਸਾਰੀ ਉਮਰ ਭੱਜਦਾ ਰਹਿੰਦਾ। ਜਾਇਦਾਦ ਬਣਾਉਣ ਲੱਗਾ, ਜ਼ਮੀਨਾਂ ਬਣਾਉਣ ਲੱਗਾ, ਛੋਟੀਆਂ ਛੋਟੀਆਂ ਚੀਜ਼ਾਂ ਦੇ ਪਿੱਛੇ ਉਹ ਲੜਦਾ ਰਹਿੰਦਾ। ਵੱਟ ਦਾ ਜਿਹੜਾ ਰਫੜ ਉਹ ਹੀ ਨਹੀਂ ਕਈ ਵਾਰੀ ਮੁੱਕਦਾ, ਕੰਧਾਂ ਹੋ ਜਾਂਦੀਆਂ, ਬਹੁਤ ਕੁਛ ਹੋ ਜਾਂਦਾ। ਪਰ ਕੀ ਇਹ ਕਿਸੇ ਨੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਜਾਂ ਉਹ ਗਿਆ ਜਾਂ ਨਹੀਂ ਗਿਆ? ਹਰ ਕੋਈ ਕਹਿੰਦਾ ਕਿ ਨਹੀਂ ਨਾਲ ਜਾਣਾ, ਕਫਨ ਨੂੰ ਜੇਬ ਨਹੀਂ ਹੁੰਦੀ। ਪਰ ਉਸ ਦੇ ਬਾਵਜੂਦ ਪੈਸਾ ਜਿੰਨੀ ਦੇਰ ਤੁਸੀਂ ਜਿਉ ਜਿਉਂਦੇ ਹੋ ਆਪਣੀਆਂ ਜ਼ਰੂਰਤਾਂ ਲਈ ਬਹੁਤ ਜ਼ਰੂਰੀ ਹੈ। ਪਰ ਦੂਸਰਿਆਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ, ਦੂਸਰਿਆਂ ਦਾ ਹੱਕ ਲੈਣਾ ਜਾਂ ਬੇਈਮਾਨੀ ਕਰਨੀ, ਠੱਗੀਆਂ ਕਰਕੇ ਪੈਸਾ ਇਕੱਠਾ ਕਰਨਾ, ਠੱਗੀਆਂ ਕਰਕੇ ਜਾਇਦਾਦਾਂ ਬਣਾਉਣੀਆਂ, ਇਹ ਬਹੁਤ ਗਲਤ ਹੈ। ਇਹ ਕਦੇ ਵੀ, ਕਹਿੰਦੇ ਨੇ ਕੁਦਰਤ ਜਿਹੜੀ ਹੈ ਉਹ ਕਦੇ ਵੀ ਫੈਸਲੇ ਕੀਤੇ ਬਗੈਰ ਨਹੀਂ ਰਹਿੰਦੀ। ਕੁਦਰਤ ਫੈਸਲੇ ਕਰਦੀ ਨੇ। ਤੁਸੀਂ ਠੱਗੀਆਂ ਮਾਰੋਗੇ, ਠੋਰੀਆਂ ਮਾਰੋਗੇ, ਕਿਸੇ ਦਾ ਹੱਕ ਮਾਰੋਗੇ, ਕਿਤੇ ਨਾ ਕਿਤੇ ਉਹਦਾ ਜਿਹੜਾ ਨੁਕਸਾਨ ਹੈ ਉਹ ਵੀ ਤੁਹਾਨੂੰ ਭੁਗਤਣਾ ਪਏਗਾ, ਜਾਂ ਜੋ ਕੁਛ ਵੀ ਹੈ ਕੁਦਰਤ ਜੋ ਫੈਸਲਾ ਕਰੇਗੀ ਉਹ ਆਏਗਾ ਹੀ ਆਏਗਾ। ਹੋ ਸਕਦਾ ਉਹ ਸਾਰੀ ਜਾਇਦਾਦ ਜੇ ਠੱਗੀਆਂ ਨਾਲ ਤੁਸੀਂ ਇਕੱਠੀ ਕੀਤੀ ਹੈ, ਉਹ ਕਿਸੇ ਹੋਰ ਤਰੀਕੇ ਦੇ ਨਾਲ ਤੁਹਾਡੀ ਬਣਾਈ ਹੋਈ ਜਾਇਦਾਦ ਵੀ ਨਾਲ ਲੈ ਕੇ ਚਲੇ ਜਾਵੇ। ਇਸ ਕਰਕੇ ਜਦੋਂ ਵੀ ਤੁਸੀਂ ਮਿਹਨਤ ਕਰਕੇ ਬਣਾਈ ਹੋਈ, ਇਮਾਨਦਾਰੀ ਨਾਲ ਚੀਜ਼ ਬਣਾਈ ਹੋਈ, ਉਹ ਹਮੇਸ਼ਾ ਜ਼ਿਆਦਾ ਸਕੂਨ ਦਿੰਦੀ ਹੈ। ਜਦੋਂ ਤੁਸੀਂ ਠੱਗੀਆਂ ਠੋਰੀਆਂ ਮਾਰਦੇ ਹੋ, ਤੁਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਦੇ, ਤੁਹਾਨੂੰ ਹਰ ਵੇਲੇ ਡਰ ਬਣਿਆ ਰਹਿੰਦਾ। ਬਹੁਤ ਥਾਵਾਂ 'ਤੇ ਅਸੀਂ ਦੇਖਦੇ ਹਾਂ ਕਿ ਆਫਟਰ ਰਿਟਾਇਰਮੈਂਟ ਜਿਹੜੇ ਲੋਕ ਨੇ ਉਹ ਕੇਸਾਂ ਵਿੱਚ ਫਸ ਜਾਂਦੇ ਨੇ, ਬੁਢਾਪਾ ਜਿਹੜਾ ਹੈ ਆਪਣਾ ਖਰਾਬ ਕਰ ਲੈਂਦੇ ਨੇ। ਜਿਨ੍ਹਾਂ ਦੇ ਲਈ ਕੀਤਾ, ਜਿਨ੍ਹਾਂ ਨੇ ਐਸ਼ ਕੀਤੀ, ਜਾਇਦਾਦ ਬਣਾਈ, ਜਿਨ੍ਹਾਂ ਦੇ ਹਿੱਸੇ ਆ ਗਈ ਔਲਾਦ ਨੇ, ਕਿਸੇ ਨੇ ਵੀ ਤੁਹਾਡੇ ਨਾਲ ਜੇਲ੍ਹ 'ਚ ਨਹੀਂ ਜਾਣਾ। ਬਹੁਤ ਘੱਟ ਕੇਸਾਂ ਦੇ ਵਿੱਚ ਜਿਹੜਾ ਹੈ ਉਹ ਨਾਲ ਫਸਦੇ ਨੇ। ਪਰ ਕੀ ਤੁਸੀਂ ਆਪਣੇ ਕਰਮ ਇੰਨੇ ਖਰਾਬ ਕਰਨ ਲਈ ਕਦੀ ਸੋਚਿਆ ਕਿ ਮੈਂ ਕਿਉਂ ਕੀਤੇ ਅਤੇ ਕਿਹਨਾਂ ਲਈ ਕੀਤੇ? ਕਿੰਨੀਆਂ ਬਦ ਦੁਆਵਾਂ ਲਈਆਂ, ਕਿੰਨੇ ਲੋਕ ਜਿਹੜੇ ਸੀਗੇ ਉਹਨਾਂ ਨੂੰ ਤੰਗ ਕੀਤਾ, ਕਿੰਨੇ ਲੋਕਾਂ ਨੂੰ ਖੱਜਲ ਕੀਤਾ, ਕਿੰਨੇ ਲੋਕਾਂ ਦੇ ਹੱਕ ਮਾਰੇ, ਕਿੰਨੇ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਜਲੀਲ ਕੀਤਾ, ਜਾਂ ਕਿ ਕਿਸੇ ਦਾ ਕਿੱਦਾਂ ਹੱਕ ਤੁਸੀਂ ਮਾਰ ਲਿਆ। ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦੀਆਂ ਨੇ। ਇਮਾਨਦਾਰੀ ਨਾਲ ਹੱਕ ਦੀ ਕਮਾਈ ਦੀ ਕਮਾਈ ਜਿਹੜੀ ਹੈ ਉਹ ਥੋੜ੍ਹੀ ਵੀ ਹੋਏਗੀ, ਸਕੂਨ ਦੇਵੇਗੀ। ਜਿਹੜੇ ਕਹਿੰਦੇ ਨੇ ਜਿੱਦਾਂ ਦਾ ਅੰਨ ਉੱਦਾਂ ਦਾ ਮਨ। ਜੇ ਤੁਸੀਂ ਬੇਈਮਾਨੀ ਨਾਲ ਪੈਸਾ ਕਮਾਇਆ ਖਾਂਦੇ ਹੋ, ਲੋਕਾਂ ਨੂੰ ਤੰਗ ਕਰਕੇ ਪੈਸਾ ਇਕੱਠਾ ਕਰਕੇ ਉਹ ਖਾਂਦੇ ਹੋ, ਤੁਹਾਡੀ ਮਾਨਸਿਕਤਾ ਜਿਹੜੀ ਹੈ ਉਹ ਕਦੇ ਵੀ ਸ਼ਾਂਤ ਨਹੀਂ ਹੋਏਗੀ। ਤੁਸੀਂ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਚੰਗੇ ਬੰਦੇ ਦੀ ਤਰ੍ਹਾਂ ਵਿਚਰ ਨਹੀਂ ਸਕਦੇ, ਕਿਉਂਕਿ ਜਿਹੜਾ ਅਜਿਹਾ ਪੈਸਾ ਹੈ ਉਹ ਆਸਾਨੀ ਨਾਲ ਆਇਆ ਹੁੰਦਾ, ਮਿਹਨਤ ਤੋਂ ਬਗੈਰ ਆਇਆ ਹੁੰਦਾ, ਹੰਕਾਰ ਵੀ ਆ ਜਾਂਦਾ। ਔਰ ਜਿਹੜਾ ਹੰਕਾਰ ਕਰਦਾ, ਹੰਕਾਰਿਆ ਸੋ ਮਾਰਿਆ। ਕਈ ਵਾਰੀ ਹੰਕਾਰ ਜਿਹੜਾ ਹੈ ਉਹ ਵੀ ਲੈ ਡੁੱਬਦਾ। ਬਹੁਤ ਨੁਕਸਾਨ ਹੁੰਦੇ ਨੇ। ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਕੁਦਰਤ ਟਾਈਮ ਟਾਈਮ ਦੇ ਉੱਤੇ ਵੀ ਦੱਸਦੀ ਹੈ, ਕਰਦੀ ਹੈ, ਇਸ਼ਾਰੇ ਕਰਦੀ ਹੈ, ਪਰ ਅਸੀਂ ਬਹੁਤ ਵਾਰ ਉਹ ਚੀਜ਼ਾਂ ਨੂੰ ਸਮਝ ਨਹੀਂ ਸਕਦੇ ਜਾਂ ਸਮਝਣਾ ਚਾਹੁੰਦੇ ਹੀ ਨਹੀਂ। ਜਾਂ ਸਾਨੂੰ ਜਦੋਂ ਪੈਸਾ ਹੁੰਦਾ ਨਾ, ਤਾਂ ਫਿਰ ਉਦੋਂ ਅਸੀਂ ਕਿਸੇ ਨੂੰ ਵੀ ਕੁਛ ਨਹੀਂ ਸਮਝਦੇ। ਫਿਰ ਅਸੀਂ ਪੰਜਾਬੀ 'ਚ ਕਹਿੰਦੇ ਨੇ, ਫਿਰ ਹਰ ਇੱਕ ਨੂੰ ਤੁਸੀਂ ਟਿੱਚ ਹੀ ਸਮਝਦੇ ਹੋ ਨਾ। ਪਰ ਕੁਦਰਤ ਜਦੋਂ ਤੁਹਾਨੂੰ ਉਸ ਚੀਜ਼ 'ਤੇ ਸਿਲਾ ਦਿੰਦੀ ਹੈ ਤਾਂ ਬਹੁਤ ਵੱਡੇ ਨੁਕਸਾਨ ਕਈ ਵਾਰੀ ਹੋ ਜਾਂਦੇ ਨੇ। ਇਸ ਕਰਕੇ ਜਦੋਂ ਤੁਸੀਂ ਕਿਸੇ ਵੀ ਜਗ੍ਹਾ 'ਤੇ ਹੋ, ਲੋਕ ਆਉਂਦੇ ਨੇ, ਲੋਕਾਂ ਦੇ ਨਾਲ ਇਹੋ ਜਿਹਾ ਵਤੀਰਾ ਕਰੋ ਕਿ ਤੁਹਾਡਾ ਹਰ ਇੱਕ ਕੰਮ ਜਿਹੜਾ ਹੈ ਉਹ ਤੁਹਾਡੇ ਕਰਮ ਬਣ, ਤੁਹਾਡਾ ਕਰਮ ਜਿਹੜਾ ਹੈ ਉਹ ਤੁਹਾਡੇ ਨਾਲ ਜਾਏਗਾ, ਪੈਸਾ ਨਹੀਂ ਜਾਏਗਾ। ਪੈਸਾ ਸਾਡੀਆਂ ਜ਼ਰੂਰਤਾਂ ਲਈ ਹੈ, ਪੈਸਾ ਸਾਡੇ ਰੋਜ਼ਮੱਰਾ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਪੂਰਾ ਕਰਨ ਲਈ ਹੈ, ਨਾ ਕਿ ਜਿਹੜਾ ਪੈਸਾ ਹੈ ਉਹ ਸਾਡੇ ਕਰਮਾਂ ਨੂੰ ਸਹੀ ਕਰਦਾ ਹੈ। ਕਰਮ ਉਹੀ ਨੇ, ਸਾਡਾ ਹਿਸਾਬ ਕਿਤਾਬ, ਸਾਡੀ ਅਗਲੀ ਜ਼ਿੰਦਗੀ ਜਾਂ ਸਾਨੂੰ ਜੋ ਨਤੀਜੇ ਭੁਗਤਣੇ ਪੈਂਦੇ ਨੇ, ਉਹ ਸਾਡੇ ਕਰਮਾਂ ਦਾ ਫਲ ਹੁੰਦਾ। ਇਹਦੇ 'ਤੇ ਵਿਚਾਰ ਜ਼ਰੂਰ ਕਰਿਓ ਕਿ ਕਰਮ ਕਿੱਦਾਂ ਚੰਗੇ ਕਰਨੇ ਨੇ। ਲੋਕ ਜਿਹੜੇ ਨੇ ਉਹਨਾਂ ਨੂੰ ਜਦੋਂ ਅਸੀਂ ਤੰਗ ਕਰਦੇ ਹਾਂ ਤਾਂ ਅਸੀਂ ਕਿਹੋ ਜਿਹਾ ਕਰਮ ਕਰ ਰਹੇ ਹੁੰਦੇ ਹਾਂ। ਜੇ ਅਸੀਂ ਕਰਖਤ ਭਾਸ਼ਾ ਵਰਤਦੇ ਹਾਂ ਤਾਂ ਅਸੀਂ ਕਿਹੋ ਜਿਹੀ ਕਿਹੋ ਜਿਹਾ ਕਰਮ ਕਰ ਰਹੇ ਹਾਂ। ਇਹ ਸਾਡੇ ਹਿਸਾਬ ਦੇ ਵਿੱਚ ਕਿੱਦਾਂ ਕੁਦਰਤ ਜੋੜਦੀ ਆ। ਔਰ ਕਦੇ ਵੀ ਇਹ ਨਾ ਸੋਚੋ ਕਿ ਜੋ ਅਸੀਂ ਕਰ ਰਹੇ ਹਾਂ ਉਹਦਾ ਫਲ ਨਹੀਂ ਮਿਲੇਗਾ। ਇਹ ਨਿਸ਼ਚਿਤ ਹੈ, ਫਲ ਮਿਲੇਗਾ, ਦੇਰ ਨਾਲ ਮਿਲੇ, ਸਵੇਰ ਨਾਲ ਮਿਲੇ। ਔਰ ਤੁਸੀਂ ਜਿੰਨੇ ਮਰਜ਼ੀ ਸਮਝਦਾਰ ਹੋ ਜਾਓ, ਜਦੋਂ ਕੁਦਰਤ ਨੇ ਉਸ ਤਰ੍ਹਾਂ ਦੇ ਹਾਲਾਤ ਬਣਾਉਣੇ ਹੁੰਦੇ ਨੇ, ਫਲ ਦੇਣਾ ਹੁੰਦਾ ਹੈ, ਕੁਦਰਤ ਉਵੇਂ ਦੇ ਹਾਲਾਤ ਬਣਾ ਦਿੰਦੀ ਹੈ। ਵਿਚਾਰ ਜ਼ਰੂਰ ਕਰਿਓ ਇਹਦੇ ਕਿ ਕੀ ਕਿੱਦਾਂ ਦਾ ਸਾਨੂੰ ਬਣਨਾ ਚਾਹੀਦਾ ਜਾਂ ਕਿੱਦਾਂ ਦੇ ਅਸੀਂ ਹੈਗੇ ਹਾਂ ਜਾਂ ਕਿਵੇਂ ਦੇ ਸਾਨੂੰ ਲੋਕਾਂ ਦੇ ਨਾਲ ਆਪਣਾ ਵਤੀਰਾ ਹੋਣਾ ਚਾਹੀਦਾ ਸਾਡਾ, ਜਾਂ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਅਸੀਂ ਦੂਜਿਆਂ ਨਾਲ ਵਤੀਰਾ ਕਿਹੋ ਜਿਹਾ ਕਰਦੇ ਹਾਂ। ਬੇਈਮਾਨੀ ਦਾ ਬਣਾਇਆ ਖੱਟਿਆ ਜਿਹੜਾ ਹੈ ਉਹ ਕਿੰਨਾ ਕੁ ਚੰਗਾ ਹੈ, ਜਾਂ ਸਾਡੇ ਆਸ-ਪਾਸ ਜਿਹਨਾਂ ਨੇ ਬੇਈਮਾਨੀ ਕੀਤੀ ਹੈ, ਅਸੀਂ ਉਹਨਾਂ ਤੋਂ ਵੀ ਸਬਕ ਲੈ ਸਕਦੇ ਹਾਂ ਕਿ ਬੇਈਮਾਨੀ ਨਾਲ ਕਮਾਇਆ ਪੈਸਾ ਕਿੰਨਾ ਕੁ ਫਲਦਾ ਫੁੱਲਦਾ ਹੈ ਅਤੇ ਕਿੰਨੀ ਚਾ ਦੇਰ ਉਹ ਫਲਿਆ ਫੁੱਲਿਆ ਰਹਿੰਦਾ। ਕੁਦਰਤ ਕਦੇ ਵੀ ਅਜਿਹੇ ਪੈਸੇ ਨੂੰ ਫਲ ਨਹੀਂ ਲਾਉਂਦੀ ਬਹੁਤੀ ਦੇਰ ਤੱਕ। ਧਿਆਨ ਜ਼ਰੂਰ ਦਿਓ। Thank you, ਸ਼ੁਕਰੀਆ, ਮਿਹਰਬਾਨੀ।